ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਤੁਹਾਡੇ ਬੇਟੇ ਦਾ
ਉਹਦਾ ਨਾਮ amritpal Singh।
Amritpal ਦੇ ਫਾਦਰ ਲੱਗਦੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਉਹਨਾਂ ਤੇ ਕਤਲ ਕਰਨ ਦੇ ਇਲਜ਼ਾਮ ਲੱਗੇ?
ਉਹਨਾਂ ਬਾਰੇ ਜੀ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ, ਇਲਜ਼ਾਮ ਲੱਗੇ ਆ, ਮੈਂ ਤਾਂ ਮੀਡੀਆ 'ਚ ਹੀ ਦੇਖਿਆ ਜੀ ਕਿ ਉਹਨਾਂ ਨੇ ਕਤਲ ਕੀਤਾ ਜਾਂ ਕਿਹਨੇ ਕੀਤਾ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ।
ਜੀ
ਅੱਛਾ, ਲਾਸਟ ਟਾਈਮ ਕਦੋਂ ਤੁਹਾਡੀ ਗੱਲਬਾਤ ਹੁੰਦੀ ਹੈ ਅੰਮ੍ਰਿਤਪਾਲ ਨਾਲ?
31 ਤਰੀਕ ਨੂੰ ਜੀ, ਉਹ ਪਹਿਲੀ ਤਰੀਕ ਨੂੰ ਘਰੋਂ ਗਿਆ, 31 ਤਰੀਕ ਦੇ ਮੈਂ ਘਰੇ ਹੀ ਸੀਗਾ ਉਹ। ਤੇ ਪਹਿਲੀ ਤਰੀਕ ਨੂੰ ਮੈਂ ਕੰਮ ਤੇ ਚਲਿਆ ਗਿਆ ਤੇ ਮੇਰੇ ਮਗਰੋਂ ਉਹ ਚਲਿਆ ਗਿਆ ਤੇ ਉਸ ਤੋਂ ਬਾਅਦ।
ਤੁਹਾਡੇ ਧਿਆਨ 'ਚ ਹੈਗਾ ਇਸ ਤਰ੍ਹਾਂ ਦਾ ਮਾਮਲਾ ਵੀ ਕੰਚਨ ਕੁਮਾਰੀ ਨਾਲ ਕੋਈ ਗੱਲਬਾਤ ਹੋਈ ਹੋ?
ਨਹੀਂ ਜੀ, ਮੈਨੂੰ ਨਹੀਂ ਇਸ ਬਾਰੇ ਪਤਾ ਕੋਈ ਉਹਦੇ ਨਾਲ ਕੀ ਉਹਦਾ ਚੱਲਦਾ ਸੀ, ਕੀ ਨਹੀਂ ਚੱਲਦਾ ਸੀ, ਕੀ ਸੀਗੀ ਗੱਲਬਾਤ ਕਿ ਕੋਈ ਨਹੀਂ ਸੀ।
ਤੁਹਾਡੇ ਨਾਲ ਕਦੇ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ?
ਮੈਂ ਕੁਛ ਨਹੀਂ ਕਹਿ ਸਕਦਾ। ਨਹੀਂ ਜੀ, ਮੈਂ ਇਸ ਹੋਣ ਵਾਲੇ ਮਸਲੇ ਨੂੰ ਤਾਂ ਮੈਨੂੰ ਕੋਈ ਪਤਾ ਨਹੀਂਗਾ। ਇਹ ਤੋਂ ਪਹਿਲਾਂ ਇੱਕ ਵਾਰੀ ਹੋਈ ਸੀ ਗੱਲ ਵੀ ਉਹ ਕੁੜੀ ਘਰੇ ਆਈ ਸੀ, ਪਤਾ ਨਹੀਂ ਉਹ ਮਾਫੀ ਮੂਫੀ ਮੰਗ ਕੇ ਗਈ ਸੀ ਜਾਂ ਨਹੀਂ ਪੈਸੇ ਪੂਸੇ ਦਿੱਤੇ ਸੀ ਉਹਨੂੰ, ਤੇ ਉਦੋਂ ਪਤਾ ਨਹੀਂ ਬੰਦ ਬੁੰਦ ਵੀ ਕਰ ਗਈ ਸੀ ਆਪਦਾ ਸਿਸਟਮ, ਤੇ ਉਸ ਤੋਂ ਬਾਅਦ ਇਹ ਕੁੜੀ ਪਤਾ ਨਹੀਂ ਇਹ ਸੀ ਕਿ ਮੈਨੂੰ ਸੁਣਿਆ ਵੀ ਕੋਈ ਕੁੜੀ ਮਤਲਬ ਆਈ ਸੀਗੀ ਵੀ ਜਿਹੜੀ ਹਾਂ ਮਾਫੀ ਮੰਗ ਕੇ ਗਈ ਸੀ, ਤੇ ਉਹ ਨਹੀਂ ਪਤਾ ਕੌਣ ਸੀਗੀ।
ਪਹਿਲਾਂ ਵਾਲੇ ਮਸਲੇ ਆਈ ਕੁੜੀ ਸੀ ਉਹ? ਜੀ, ਮਾਫੀ ਮੰਗ ਗਈ ਸੀ। ਉਹ ਤਾਂ ਹੋਰ ਹੋ ਸਕਦੀ।
ਤੇ ਇਹ ਦੋ ਜਿਹੜੇ ਹਿਰਾਸਤ 'ਚ ਲਿੱਤੇ ਨੇਗੇ, ਇਹ ਕਦੇ ਆਏ ਨੇ ਤੁਹਾਡੇ ਘਰੇ?
ਅੱਛਾ।
ਇਹ ਜੀ ਪਿੰਡੋਂ ਹੀ ਆ ਮੁੰਡਾ, ਹੁਣ ਗੁਆਂਢ ਮੱਥੇ ਆ, ਕਈ ਵਾਰੀ ਆ ਵੀ ਜਾਂਦਾ ਸੀਗਾ। ਤੇ ਦੂਜਾ ਮੁੰਡਾ ਤਾਂ ਉਹ ਹਰੀਕਿਆਂ ਦਾ, ਉਹ ਨਹੀਂ, ਮੈਂ ਨਹੀਂ ਉਹਦੇ ਬਾਰੇ।
ਕਦੇ ਘਰੇ ਮਿਲਣ ਆਉਂਦੇ ਰਹੇ ਅੰਮ੍ਰਿਤਪਾਲ ਨੂੰ ਇਹ?
ਨਹੀਂ, ਮੈਂ ਤਾਂ ਦਿਨੇ ਘਰੇ ਨਹੀਂ ਹੁੰਦਾ ਜੀ, ਮੈਂ ਤਾਂ ਰਾਤ ਨੂੰ ਜਾਣਾ ਹਨੇਰੇ ਹੋਏ
ਅੱਛਾ, ਕੀ
ਅੱਛਾ, ਤੁਸੀਂ
ਤੇ ਸੁਬਾਹ ਆ ਜਾਣਾ
ਕਹਿਣਾ ਚਾਹੁੰਦੇ ਹੋ, ਵਿਰੋਧੀ ਕਾਫੀ ਇਲਜ਼ਾਮ ਲਾ ਰਹੇ ਨੇਗੇ ਗੰਭੀਰ।
ਤੁਹਾਡੇ ਬੇਟੇ ਦੇ?
ਜੀ। ਸਾਡਾ ਬੇਟਾ ਇਹੋ ਜਿਹਾ ਇਲਜ਼ਾਮਾਂ ਵਾਲਾ ਹੈ ਨਹੀਂ ਇਹ, ਹਾਂ ਬਿਲਕੁਲ ਜੀ।
ਸਹੀ ਸੀ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਰਾਜ ਮਿਸਤਰੀ ਹਾਂ।
ਮਿਸਤਰੀ ਦਾ ਕੰਮ ਕਰਦੇ ਹੋ। ਤੇ ਤੁਹਾਡੇ ਵਕੀਲ ਸਾਹਿਬ ਕਿਹੜੇ ਨੇ?
ਸਾਡੇ ਵਕੀਲ ਸਾਹਿਬ ਖਾਰਾ ਸਾਹਿਬ ਕੋਲੇ ਆਏ ਜੀ ਅਸੀਂ, ਇਹ ਕਰਨਗੇ।
ਆਈ ਤੁਹਾਨੂੰ ਇਨਸਾਫ ਦਵਾਉਣਗੇ?
ਹਾਂਜੀ, ਖਾਰਾ ਸਾਹਿਬ ਕੋਲੇ ਆਏ ਅਸੀਂ, ਇਹ ਕਰਨਗੇ ਜ਼ਰੂਰ।
ਅੱਛਾ, ਇੱਕ ਇਹ ਦੱਸੋ, ਤੁਹਾਡਾ ਬੇਟਾ ਕਦੀ ਵਿਦੇਸ਼ ਚ ਗਿਆ ਸੀ ਤੇ ਇਸ ਤੋਂ ਪਹਿਲਾਂ?
ਕਾਫੀ ਚਿਰ ਪਹਿਲਾਂ ਗਿਆ ਸੀਗਾ ਜੀ।
ਕਿੱਥੇ ਗਿਆ ਸੀ?
ਪਤਾ ਨਹੀਂ, ਮੈਂ ਸ਼ਾਇਦ ਮਲੇਸ਼ੀਆ ਕਹਿੰਦਾ ਸੀ ਗਿਆ ਸੀਗਾ ਕਾਫੀ ਚਿਰ ਪਹਿਲਾਂ, ਪਰ ਉੱਥੋਂ ਧੱਕੇ ਧੁੱਕੇ ਖਾ ਕੇ ਰੁਲ ਖੁਲ ਕੇ ਆ ਗਿਆ ਸੀ ਥੋੜੇ ਚਿਰ ਬਾਅਦ।
ਨਹੀਂ, ਬੇਰੋਜ਼ਗਾਰੀ, ਰੋਜ਼ਗਾਰ ਵਾਸਤੇ ਆ ਗਿਆ ਸੀ।
ਰੁਜ਼ਗਾਰ ਵਾਸਤੇ ਹੀ ਗਿਆ ਸੀਗਾ ਜੀ, ਹਾਂ ਤੇ ਕੋਈ ਉਹ ਹਾਂ,
ਉਦੋਂ ਬਾਣੇ ਦੇ ਵਿੱਚ ਸੀਗੇ ਕਿ?
ਉਦੋਂ ਦਮਾਲਾ ਸੇ ਆ ਗਏ। ਹਾਂ ਜੀ, ਬਾਣੇ 'ਚ ਹੀ ਸੀ, ਬਾਣੇ 'ਚ ਤਾਂ ਬਹੁਤ ਸ਼ੁਰੂ ਤੋਂ ਆਈ, ਨਿੱਕਾ ਹੁੰਦਾ ਹੀ। ਤੇ ਉਹ ਕਿਸੇ ਜਿਹੜਾ ਏਜੰਟ ਹੁੰਦਾ ਉਹਨੇ ਭੇਜਿਆ ਸੀਗਾ ਪਾਰਕਾਂ ਵਾਸਤੇ, ਪਰ ਉੱਥੇ ਕੋਈ ਹੋਰ ਸੀਗਾ, ਕੋਈ ਮੱਛੀ ਮੱਛੀ ਦਾ ਕੰਮ ਕੋਈ ਹੈ, ਉਹ ਕਰਦਾ ਨਹੀਂ
ਜੀ।
ਸ਼ੁਰੂ ਤੋਂ ਹੀ ਗੁਰਬਾਣੀ ਨਾਲ ਜੁੜਿਆ ਹੋਇਆ ਹੈ।
ਸੀਗਾ ਜੀ। ਹਾਂਜੀ, ਉਹ ਗੁਰੂ ਘਰ ਦਾ ਬਹੁਤ।
ਠੀਕ ਹੈ।
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਤੁਹਾਡਾ ਨਾਮ ਕੀ ਹੈ? ਤੁਹਾਡੇ ਬੇਟੇ ਦਾ?
ਉਹਦਾ ਨਾਮ amritpal Singh।
Amritpal ਦੇ ਫਾਦਰ ਲੱਗਦੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਉਹਨਾਂ ਤੇ ਕਤਲ ਕਰਨ ਦੇ ਇਲਜ਼ਾਮ ਲੱਗੇ?
ਉਹਨਾਂ ਬਾਰੇ ਜੀ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ, ਇਲਜ਼ਾਮ ਲੱਗੇ ਆ, ਮੈਂ ਤਾਂ ਮੀਡੀਆ 'ਚ ਹੀ ਦੇਖਿਆ ਜੀ ਕਿ ਉਹਨਾਂ ਨੇ ਕਤਲ ਕੀਤਾ ਜਾਂ ਕਿਹਨੇ ਕੀਤਾ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ।
ਜੀ
ਅੱਛਾ, ਲਾਸਟ ਟਾਈਮ ਕਦੋਂ ਤੁਹਾਡੀ ਗੱਲਬਾਤ ਹੁੰਦੀ ਹੈ ਅੰਮ੍ਰਿਤਪਾਲ ਨਾਲ?
31 ਤਰੀਕ ਨੂੰ ਜੀ, ਉਹ ਪਹਿਲੀ ਤਰੀਕ ਨੂੰ ਘਰੋਂ ਗਿਆ, 31 ਤਰੀਕ ਦੇ ਮੈਂ ਘਰੇ ਹੀ ਸੀਗਾ ਉਹ। ਤੇ ਪਹਿਲੀ ਤਰੀਕ ਨੂੰ ਮੈਂ ਕੰਮ ਤੇ ਚਲਿਆ ਗਿਆ ਤੇ ਮੇਰੇ ਮਗਰੋਂ ਉਹ ਚਲਿਆ ਗਿਆ ਤੇ ਉਸ ਤੋਂ ਬਾਅਦ।
ਤੁਹਾਡੇ ਧਿਆਨ 'ਚ ਹੈਗਾ ਇਸ ਤਰ੍ਹਾਂ ਦਾ ਮਾਮਲਾ ਵੀ ਕੰਚਨ ਕੁਮਾਰੀ ਨਾਲ ਕੋਈ ਗੱਲਬਾਤ ਹੋਈ ਹੋ?
ਨਹੀਂ ਜੀ, ਮੈਨੂੰ ਨਹੀਂ ਇਸ ਬਾਰੇ ਪਤਾ ਕੋਈ ਉਹਦੇ ਨਾਲ ਕੀ ਉਹਦਾ ਚੱਲਦਾ ਸੀ, ਕੀ ਨਹੀਂ ਚੱਲਦਾ ਸੀ, ਕੀ ਸੀਗੀ ਗੱਲਬਾਤ ਕਿ ਕੋਈ ਨਹੀਂ ਸੀ। ਮੈਂ ਕੁਛ ਨਹੀਂ ਕਹਿ ਸਕਦਾ।
ਤੁਹਾਡੇ ਨਾਲ ਕਦੇ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ?
ਨਹੀਂ ਜੀ, ਮੈਂ ਇਸ ਹੋਣ ਵਾਲੇ ਮਸਲੇ ਨੂੰ ਤਾਂ ਮੈਨੂੰ ਕੋਈ ਪਤਾ ਨਹੀਂਗਾ। ਇਹ ਤੋਂ ਪਹਿਲਾਂ ਇੱਕ ਵਾਰੀ ਹੋਈ ਸੀ ਗੱਲ ਵੀ ਉਹ ਕੁੜੀ ਘਰੇ ਆਈ ਸੀ, ਪਤਾ ਨਹੀਂ ਉਹ ਮਾਫੀ ਮੂਫੀ ਮੰਗ ਕੇ ਗਈ ਸੀ ਯਾਨੀ ਪੈਸੇ ਪੂਸੇ ਦਿੱਤੇ ਸੀ ਉਹਨੂੰ, ਤੇ ਉਦੋਂ ਪਤਾ ਨਹੀਂ ਬੰਦ ਬੁੰਦ ਵੀ ਕਰ ਗਈ ਸੀ ਆਪਦਾ ਸਿਸਟਮ।
ਪਹਿਲਾਂ ਵਾਲੇ ਮਸਲੇ
ਤੇ ਉਸ ਤੋਂ ਬਾਅਦ ਇਹ ਕੁੜੀ ਪਤਾ ਨਹੀਂ ਇਹ ਸੀ ਕਿ ਮੈਨੂੰ ਸੁਣਿਆ ਵੀ ਕੋਈ ਕੁੜੀ ਮਤਲਬ ਆਈ ਸੀਗੀ ਵੀ ਜਿਹੜੀ ਹਾਂ ਮਾਫੀ ਮੰਗ ਕੇ ਗਈ ਸੀ,
ਆਈ ਆਈ ਕੁੜੀ ਸੀ ਉਹ? ਜੀ, ਮਾਫੀ ਮੰਗ ਗਈ।
ਉਹ ਤਾਂ ਹੋਰ ਹੋ ਸਕਦੀ।
ਤੇ ਉਹ ਨਹੀਂ ਪਤਾ ਕੌਣ ਸੀਗੀ ਉਹ।
ਅੱਛਾ ਅੱਛਾ
ਇਹ ਦੋ ਜਿਹੜੇ ਹਿਰਾਸਤ ਚ ਲਿੱਤੇ ਨੇਗੇ, ਇਹ ਕਦੇ ਆਏ ਨੇ ਤੁਹਾਡੇ ਘਰੇ?
ਇਹ ਜੀ ਪਿੰਡੋਂ ਹੀ ਆ ਮੁੰਡਾ, ਹੁਣ ਗੁਆਂਢ ਮੱਥੇ ਆ, ਕਈ ਵਾਰੀ ਆ ਵੀ ਜਾਂਦਾ ਸੀਗਾ। ਤੇ ਦੂਜਾ ਮੁੰਡਾ ਤਾਂ ਉਹ ਹਰੀਕਿਆਂ ਦਾ, ਉਹ ਨਹੀਂ, ਮੈਂ ਨਹੀਂ ਉਹਦੇ ਬਾਰੇ।
ਕਦੇ ਘਰੇ ਮਿਲਣ ਆਉਂਦੇ ਰਹੇ ਅੰਮ੍ਰਿਤਪਾਲ ਨੂੰ ਇਹ?
ਨਹੀਂ, ਮੈਂ ਤਾਂ ਦਿਨੇ ਘਰੇ ਨਹੀਂ ਹੁੰਦਾ ਜੀ, ਮੈਂ ਤਾਂ ਰਾਤ ਨੂੰ ਜਾਣਾ ਹਨੇਰੇ ਹੋਏ
ਅੱਛਾ, ਕੀ
ਅੱਛਾ, ਤੁਸੀਂ
ਤੇ ਸੁਬਾਹ ਆ ਜਾਣਾ।
ਕਹਿਣਾ ਚਾਹੁੰਦੇ ਹੋ, ਵਿਰੋਧੀ ਕਾਫੀ ਇਲਜ਼ਾਮ ਲਾ ਰਹੇ ਨੇਗੇ ਗੰਭੀਰ।
ਤੁਹਾਡੇ ਬੇਟੇ ਦੇ
ਸਾਡਾ ਬੇਟਾ ਇਹੋ ਜਿਹਾ ਇਲਜ਼ਾਮਾਂ ਵਾਲਾ ਹੈ ਨਹੀਂ ਇਹ।
ਸਹੀ ਸੀ।
ਹਾਂ ਬਿਲਕੁਲ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਰਾਜ ਮਿਸਤਰੀ ਹਾਂ।
ਮਿਸਤਰੀ ਦਾ ਕੰਮ ਕਰਦੇ ਹੋ। ਤੇ ਤੁਹਾਡੇ ਵਕੀਲ ਸਾਹਿਬ ਕਿਹੜੇ ਨੇ?
ਸਾਡੇ ਵਕੀਲ ਸਾਹਿਬ ਖਾਰਾ ਸਾਹਿਬ ਕੋਲੇ ਆਏ ਆ ਜੀ ਅਸੀਂ, ਇਹ ਕਰਨਗੇ।
ਆਈ ਤੁਹਾਨੂੰ ਇਨਸਾਫ ਦਵਾਉਣਗੇ?
ਹਾਂਜੀ ਹਾਂਜੀ, ਖਾਰਾ ਸਾਹਿਬ ਕੋਲੇ ਆਏ ਅਸੀਂ, ਇਹ ਕਰਨਗੇ ਜ਼ਰੂਰ।
ਅੱਛਾ, ਇੱਕ ਇਹ ਦੱਸੋ, ਤੁਹਾਡਾ ਬੇਟਾ ਕਦੀ ਵਿਦੇਸ਼ ਚ ਗਿਆ ਸੀ ਤੇ ਤੁਹਾਨੂੰ ਇਸ ਤੋਂ ਪਹਿਲਾਂ?
ਕਾਫੀ ਚਿਰ ਪਹਿਲਾਂ ਗਿਆ ਸੀਗਾ ਜੀ, ਪਤਾ ਨਹੀਂ ਮੈਂ ਸ਼ਾਇਦ ਮਲੇਸ਼ੀਆ ਕਹਿੰਦਾ ਸੀ ਗਿਆ ਸੀਗਾ ਕਾਫੀ ਚਿਰ ਪਹਿਲਾਂ, ਪਰ ਉੱਥੋਂ ਧੱਕੇ ਧੁੱਕੇ ਖਾ ਕੇ ਰੁਲ ਖੁਲ ਕੇ ਆ ਗਿਆ ਸੀ ਥੋੜੇ ਚਿਰ ਬਾਅਦ।
ਕਿੱਥੇ ਗਿਆ ਸੀ? ਨਹੀਂ, ਬੇਰੋਜ਼ਗਾਰੀ ਰੋਜ਼ਗਾਰ ਵਾਸਤੇ
ਰੁਜ਼ਗਾਰ ਵਾਸਤੇ ਗਿਆ ਸੀਗਾ ਜੀ। ਹਾਂ, ਤੇ ਕੋਈ ਉਹ ਹਾਂ, ਔਰ
ਆ ਗਿਆ ਸੀ।
ਉਦੋਂ ਬਾਣੇ ਦੇ ਵਿੱਚ ਸੀਗੇ ਕਿ?
ਉਦੋਂ ਦਮਾਲਾ ਸੇ ਆ ਗਏ। ਹਾਂ ਜੀ, ਬਾਣੇ 'ਚ ਹੀ ਸੀ, ਬਾਣੇ 'ਚ ਤਾਂ ਬਹੁਤ ਸ਼ੁਰੂ ਤੋਂ ਆਈ, ਨਿੱਕਾ ਹੁੰਦਾ ਹੀ। ਤੇ ਉਹ ਕਿਸੇ ਜਿਹੜਾ ਏਜੰਟ ਹੁੰਦਾ ਉਹਨੇ ਭੇਜਿਆ ਸੀਗਾ ਪਾਰਕਾਂ ਵਾਸਤੇ, ਪਰ ਉੱਥੇ ਕੋਈ ਹੋਰ ਸੀਗਾ, ਕੋਈ ਮੱਛੀ ਮੁੱਛੀ ਦਾ ਕੰਮ ਕੋਈ ਹੈ, ਉਹ ਕਰਦਾ ਨਹੀਂ
ਜੀ,
ਸ਼ੁਰੂ ਤੋਂ ਹੀ ਗੁਰਬਾਣੀ ਨਾਲ ਜੁੜਿਆ ਹੋਇਆ।
ਸੀਗਾ ਜੀ। ਹਾਂਜੀ ਹਾਂਜੀ, ਉਹ ਗੁਰੂ ਘਰ ਦਾ ਬਹੁਤ।
ਠੀਕ ਹੈ।